ਸਗਲ
ਸਮਗਰੀ ਸੰਗ ਸਾਥ ਵਸਾ।
ਦੀਨੇ ਹਸਤ ਪਾਵ ਕਰ ਨੇਤਰ ਰਸਨਾ।
ਤਿਸੇ ਤਿਆਗ ਅਵਰ ਸੰਗ ਰਚਨਾ।
ਐਸੇ ਦੋਖ ਮੁੜ ਅੰਧ ਵਿਆਪੇ।
ਨਾਨਕ ਕਾਢ ਲਿਓ ਪ੍ਰਭ ਆਪੇ।
ਆਦ ਅੰਤ ਜੋ ਰਾਖਣ ਹਾਰ।
ਤਿਸ ਸਿਉ ਪ੍ਰੀਤ ਨ ਕਰੇ ਵਾਰ।
ਜਾ ਕੀ ਸੇਵਾ ਨਵ ਨਿਧ ਪਾਵੈ।
ਤਾ ਸਿਉ ਮੂੜਾ ਮਨ ਨਹੀਂ ਲਾਵੇ।
ਜੋ ਠਾਕੁਰ ਸਾ ਸਦਾ ਹਜੂਰੇ।
ਤਾ ਕੋ ਅੰਧਾ ਜਾਣਤ ਦੂਰੇ।
ਜਾ ਕੀ ਟਹਿਲ ਪਾਵੈ ਦਰਗਹਿ ਮਾਨ।
ਤਿਸੇ ਵਿਸਾਰੇ ਮੁਗਧ ਅਜਾਨ।
ਸਦਾ ਸਦਾ ਇਹੋ ਭੂਲਨ ਹਾਰ।
ਨਾਨਕ ਰਾਖਨ ਹਾਰ ਅਪਾਰ।
ਰਤਨ ਤਿਆਗ ਕਉਡੀ ਸੰਗ ਰਚੈ।
ਸਾਥ ਛੋੜ ਝੂਠ ਸੰਗ ਮਚੈ।
ਜੋ ਛੱਡਣਾ ਸੋ ਅਸਥਿਰ ਕਰ ਮਾਨੈ।
ਜੋ ਹੋਵਨ ਸੋ ਦੂਰ ਪਰਾਨੇ।
ਛੋੜ ਜਾਏ ਤਿਸ ਕਾ ਸ਼ਰਮ ਕਰੈ।
ਸੰਗ ਸਹਾਈ ਤਿਸ ਪਰ ਹਰੇ।
ਚੰਦਨ ਲੇਪ ਉਤਾਰੈ ਧੋਏ।
ਕਰ ਪ੍ਰੀਤ ਖਸਮ ਸੰਗ ਹੋਏ।
ਅੰਧ ਕੂਪ ਮਹਿ ਪਤਿਤ ਬਿਕਰਾਲ।
ਨਾਨਕ ਕਾਢ ਲਿਓ ਪ੍ਰਭ ਦਿਆਲ।
ਕਰਤੂਤ ਪਸ਼ੂ ਕੀ ਮਾਨਸ ਜਾਤ।
ਲੋਕ ਵਿਚਾਰਾ ਕਰੇ ਦਿਨ ਰਾਤ।
ਬਾਹਰ ਭੇਖ ਅੰਤਰ ਮਲ ਮਾਇਆ।
ਸ਼ਬਦ ਨਹੀਂ ਕਿਛ ਕਰੇ ਛਪਾਇਆ।
ਬਾਹਰ ਗਿਆਨ ਧਿਆਨ ਇਸ਼ਨਾਨ।
ਅੰਤਰ ਵਿਆਪੇ ਲੋਕ ਸੁਆਨ।
ਕੈ ਅੰਤਰ ਬਸੈ ਪ੍ਰਭ ਆਪ।
ਨਾਨਕ ਤੇ ਜਨ ਸਹਿਜ ਸਮਾਤ।
ਸੁਣ ਅੰਧਾ ਕੈਸੇ ਮਾਰਗ ਪਾਵੈ।
ਕਰ ਕੈ ਨੇਮ ਕੋ ਕਮਾਵੇ।
ਕਹਾਂ ਬੁਝਾਰਤ ਬੂਝੈ ਡੋਰਾ।
ਨਿਸ ਕਹੀਏ ਤੋ ਸਮਝੇ ਭੋਰਾ।
ਕਹਾਂ ਬਿਸ਼ਨ ਪਦ ਗਾਵੈ ਗੁੰਗ।
ਯਤਨ ਕਰੇ ਤੋ ਵੀ ਸੁਰ ਭੰਗ।
ਕਹਿ ਪਿੰਗਲ ਪਰਬਤ ਪਰ ਭਵਨ।
ਨਹੀਂ ਹੋਤ ਮੁਆ ਉਸ ਗਵਨ।
ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ।
ਨਾਨਕ ਤੁਮਰੀ ਕਿਰਪਾ ਕਰੇ।
ਸੰਗ ਸਹਾਈ ਸੋ ਆਵੈ ਨ ਚੀਤ।
ਜੋ ਬੈਰਾਗੀ ਤਾਂ ਸਿਉ ਪ੍ਰੀਤ।
ਬਲੂਆ ਕੇ ਗ੍ਰਹਿ ਭੀਤਰ ਬਸੈ।
ਅਨੰਦ ਮੇਲ ਮਾਇਆ ਰੰਗ ਰਸੇ।
ਦ੍ਰਿੜ ਕਰ ਮਾਨੈ ਮਨਹਿ ਪ੍ਰਤੀਤ।
ਕਾਲ ਨ ਆਵੇ ਮੋਏ ਜੀਤ।
ਬੈਰ ਵਿਰੋਧ ਕਾਮ ਕ੍ਰੋਧ ਮੋਹ।
ਝੂਠ ਵਿਕਾਰ ਮਹਾ ਲੋਭ ਧਰੋਹ।
ਪਿਆਹੂ ਜੁਗਤ ਬਿਹਾਨੇ ਕੀ ਜਨਮਾ।
ਨਾਨਕ ਰਾਖ ਲੇ ਆਪਨ ਕਰ ਕਰਮ।
ਤੂੰ ਠਾਕੁਰ ਤੁਮ ਪਹਿ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ।
ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਇ ਨ ਜਾਣੈ ਤੁਮਰਾ ਅੰਤ।
ਊਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ
ਸਦਾ ਕੁਰਬਾਨੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਨਾ ਕੇ ਮਨ ਵਿਸਰਾਮ।
ਪ੍ਰਭ ਛੋੜ ਕੇ ਲਾਗੇ ਆਨ ਸੁਹਾਏ। ਨਾਨਕ ਕਹੂੰ ਨ ਸੀਝਈ ਬਿਨ ਨਾਮੈ ਪਤ ਜਾਏ। ਸਤਿਨਾਮ ਸ੍ਰੀ ਵਾਹਿਗੁਰੂ।
ਦਸ ਵਸਤੂ ਲੈ ਪਾਛੇ ਪਾਵੇ।
ਏਕ ਵਸ ਕਾਰਨ ਵਿਖੋਟ ਗਵਾਵੇ।
ਏਕ ਪੀ ਨਾ ਦੇ ਦਸ ਪੀ ਹਰ ਲੈ।
ਕਉ ਮੂੜਾ ਕੋ ਕਹਾਂ ਕਰੇ।
ਜਿਸ ਠਾਕੁਰ ਸਿਉ ਨਾਹੀ ਚਾਰਾ।
ਤਾ ਕੋ ਕੀਜੇ ਸਰਨਮ
ਜਾ ਕੇ ਮਨ ਲਾਗਾ ਪ੍ਰਭ ਮੀਠਾ।
ਸਰਬ ਸੁਖ ਕਾ ਮਨ ਮੀਠਾ।
ਜਿਸ ਜਨ ਆਪਣਾ ਹੁਕਮ ਮਨਾਇਆ।
ਸਰਬ ਸੁਖ ਨਾਨਕ ਤਿਨ ਪਾਇਆ।
ਗੰਤ ਸਾਇ ਆਪਣੀ ਦੇ ਰਾਸ।
ਸਾਚ ਮੀਤ ਲਾਗੇ ਆਨੰਦ ਰਾਸ।
ਆਪਣੀ ਅਮਾਨ ਕੁਛ ਬਾਹਰ ਸੋ ਲੇ।
ਅਗਿਆਨੀ ਮਨ ਜੋਤ ਕਰੇ।
ਆਪਣੀ ਪ੍ਰਤੀਤ ਆਪ ਹੀ ਬੁਝੈ।
ਬਹੁ ਕਾ ਵਿਸ਼ਵਾਸ ਨ ਹੋਵੇ।
ਜਿਸ ਕੀ ਵਸਤ ਤਿਸ ਆਗੇ ਰਾਖੇ।
ਪ੍ਰਭ ਕੀ ਆਗਿਆ ਮਾਨੇ ਮਾਥੇ।
ਉਸ ਤੇ ਚੌਗਣ ਕਰੇ ਨਿਹਾਲ।
ਨਾਨਕ ਸਾਹਿਬ ਸਦਾ ਦਿਆਲ।
ਅਨਕ ਭਗਤ ਮਾਇਆ ਕੇ ਹੇਤ।
ਸਰ ਪਰ ਹੋਵਤ ਜਾਨ ਅਨੇਕ।
ਬਿਰਖ ਕੀ ਛਾਇਆ ਸਿਉ ਰੰਗ ਲਾਵੈ।
ਕੋ ਬਿਨਸੇ ਓ ਮਨ ਪਛਤਾਵੇ।
ਜੋ ਦੀਸੇ ਸੋ ਚਾਲਣ ਹਾਰ।
ਲਗ ਲਿਓ ਤੈ ਅੰਤ ਆਧਾਰ।
ਪਟਾਊ ਸਿਉ ਜੋ ਲਾਵੈ ਨੇਹ।
ਤਾ ਕੋ ਹੱਥ ਨ ਆਵੇ ਕੇ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਕਰ ਕਿਰਪਾ ਨਾਨਕ ਆਪ ਲੈ ਲਾਈ।
ਮਿਥਿਆ ਤਨ ਤਨ ਕੁਟੰਬ ਸਬਾਇਆ।
ਮਿਥਿਆ ਹਉਮੈ ਮਮਤਾ ਮਾਇਆ।
ਮਿਥਿਆ ਰਾਜ ਜੋਬਨ ਧਨ ਮਾਲ।
ਮਿਥਿਆ ਕਾਮ ਕ੍ਰੋਧ ਵਿਕਰਾਲ।
ਮਿਥਿਆ ਰਥ ਹਸਤੀ ਅਸੁ ਵਸਤਰਾ।
ਮਿਥਿਆ ਰੰਗ ਮਾਇਆ ਵੇਖ ਹਸਾ।
ਮਿਥਿਆ ਧ੍ਰੋਹ ਮੋਹ ਅਭਿਮਾਨ।
ਮਿਥਿਆ ਆਸਸ ਉਪਰ ਕਰਤ ਗੁਮਾਨ।
ਅਸਥਿਰ ਭਗਤ ਸਾਧ ਕੀ ਸਰਨ।
ਨਾਨਕ ਜਪ ਜਪ ਜੀਵੇ ਹਰਿ ਕੇ ਚਰਨ।
ਮਿਥਿਆ ਸਵਰਨ ਪਰ ਨਿੰਦਾ ਸੁਨੈ।
ਮਿਥਿਆ ਹਸਤ ਪਰ ਸਰਬ ਕੋਏ।
ਮਿਥਿਆ ਨੇਤਰ ਪੇਖਤ ਪਰਤਰੈ ਰੂਪਾਂਦ।
ਮਿਥਿਆ ਰਸਨਾ ਭੋਜਨ ਹਮ ਸਵਾਦ।
ਮਿਥਿਆ ਚਰਨ ਪਰ ਕਾਰ ਕੋ ਧਾਵੈ।
ਮਿਥਿਆ ਮਨ ਪਰ ਲੋਭ ਬਾਹਰ ਪੇਖ ਨਾ ਕਾਹੂ
ਦੀਨ।
ਵਧੀਆ ਆ।
ਅਵਰ ਉਪਦੇਸੇ ਆਪ ਨਾ ਕਰੇ।
ਉਹ ਉਹ ਵੀ ਚਰਨ ਕਹਿੰਦੇ ਇਹਨੂੰ ਜਾਣਾ।
ਜਿਸ ਕੇ ਅੰਤਰ ਵਸੇ ਨਿਰੰਕਾਰ।
ਉਹ ਸਮਾਨ ਉੱਥੋਂ।
ਆਪ ਜਪਾਏ ਜਪੈ ਸੋ ਨਾਉ।
ਆਪ ਗਵਾਏ ਸੋ ਹਰਿ ਗੁਣ ਗਾਓ।
ਪ੍ਰਭ ਕਿਰਪਾ ਤੇ ਹੋਇ ਪ੍ਰਗਾਸ।
ਪ੍ਰਭ ਦਇਆ ਤੇ ਕਮਲ ਵਿਕਾਸ।
ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ।
ਪ੍ਰਭ ਦਇਆ ਤੇ ਮਨ ਪੂਰਨ ਹੋਏ।
ਸਰਬ ਨਿਧਾਨ ਪ੍ਰਭ ਤੇਰੀ ਮਾਇਆ।
ਆਪੋ ਸਭ ਤੂੰ ਮਾਇਆ।
ਜਿਤ ਜਿਤ ਤਿਤ
ਲਾਵੋ ਤਿਤ ਲਗੈ ਆਪ। ਨਾਨਕ ਏਕ ਕਛੂ ਸੁਖਮਨੀ ਸੁਖ ਅੰਮ੍ਰਿਤ ਵਰਨਾ। ਭਗਤ ਜਨਾ ਕੇ ਮਨ ਵਿਸਰਾਮ।
ਸਤਿਨਾਮ ਸ੍ਰੀ ਵਾਹਿਗੁਰੂ ਅਸ਼ਟਪਦੀ।
ਸਾਧ ਕੇ ਸੰਗ ਮੁਖ ਉਜਲ ਹੋਤ। ਸਾਧ ਸੰਗ ਮੁਖ ਸਗਲੀ ਖੋਤ।
ਸਾਧ ਕੇ ਸੰਗ ਮਿਟੇ
ਸਾਧ ਕੇ ਸੰਗ ਪ੍ਰਗਟੇ ਸੁ ਗਿਆਨ।
ਸਾਧ ਸੰਗ ਸਭ ਹੋਤ ਨਿਬੇਰਾ।
ਸਾਧ ਸੰਗ ਪਾਏ ਨਾਮ ਰਤਨ।
ਸਾਧ ਕੇ ਸੰਗ ਏਕ ਉਪਰ ਜਤਨ।
ਸਾਧ ਸਾਧ ਕੀ ਮਹਿਮਾ ਕੌਣ ਬਰਨੇ ਕੌਣ ਪੁਰਾਣੀ।
ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਣੀ। ਸਾਧ ਕੇ ਸੰਗ ਗੋਚਰ ਮਿਲੇ।
ਸਾਧ ਸੰਗ ਗੋਚਰ ਮਿਲੇ। ਸਾਧ ਕੇ ਸੰਗ ਆਵੇ ਰਸ ਪੰਚਾ।
ਸਾਧ ਸੰਗ ਅੰਮ੍ਰਿਤ ਰਸ ਭੁੰਚਾ।
ਸਾਧ ਸੰਗ ਹੋਏ ਮਨ ਕੀ ਰੈਣ।
ਸਾਧ ਕੇ ਸੰਗ ਹੋਏ ਸਭ ਰੈਣ। ਸਾਧ ਕੇ ਸੰਗ ਜਪ ਸਾਧ ਸੰਗ ਰਤਨ ਮਨ ਪਾਵੇ।
ਸਾਧ ਸੰਗ ਭਾਵੇ। ਸਾਧ ਸੰਗ ਮਾਇਆ ਤੇ ਧਨ।
ਸਾਧ ਕੇ ਸੰਗ ਮਾਇਆ ਪ੍ਰਧਾਨ।
ਸਾਧ ਸੰਗ ਸੁਖੀ
ਸਾਧੂ ਕੇ ਸੰਗ ਮਹਾ ਪੁਨੀਤ। ਸਾਧ ਸੰਗ ਕਿਸਿਓ ਨਹੀਂ ਬੈਰ।
ਸਾਧ ਸੰਗ ਕਿਸਿਓ ਨਹੀਂ ਬੈਰ।
ਸਾਧ ਕੇ ਸੰਗ ਨਾਹੀ ਕਾ ਬੈਰ। ਸਾਧ ਕੇ ਸੰਗ ਨਾਹੀ ਕੋ ਮੰਦਾ।
ਸਾਧ ਸੰਗ।
ਸਾਧ ਕੇ ਸੰਗ ਨਾਹੀ ਹੋ ਤਾਪ।
ਸਾਧ ਕਾ ਸੰਗ
ਆਪੇ ਜਾਣੇ ਸਾਧ ਵਡਾਈ।
ਨਾਨਕ ਸਾਧ ਪ੍ਰਭੂ ਬਣ ਜਾਈ।
ਸਾਧ ਕੇ ਸੰਗ ਨਾ ਕਬੂ ਧਾਵੇ।
ਸਾਧ ਕੇ ਸੰਗ ਸਦਾ ਸੁਖ ਪਾਵੇ।
ਸਾਧ ਸੰਗ ਬ- ਬਸਤ ਅਗੋਚਰ ਲਹੇ।
ਸਾਧੂ ਕੇ ਸੰਗ
ਸਾਧ ਕੇ ਸੰਗ ਬਸੇ ਥਾਨ ਉੱਚੇ।
ਸਾਧੂ ਕੇ ਸੰਗ
ਸਾਧ ਕੇ ਸੰਗ ਤੁਰੇ ਸਭ ਤਰੇ।
ਸਾਧ ਕੇ ਸੰਗ ਜੀਵਨ ਪਾਰ ਬ੍ਰਹਮ।
ਸਾਧ ਕੇ ਸੰਗ ਪਾਏ ਨਾਮ ਨਿਧਾਨ।
ਨਾਨਕ ਸਾਧੂ ਕੈ ਕੁਰਬਾਨ।
ਸਾਧ ਕੇ ਸੰਗ ਸਭ ਕੁਲ ਉਧਾਰੇ।
ਸਾਧ ਸੰਗ ਸਾਰੇ ਮੀਤ ਕਰਮ ਨਿਸਤਾਰੈ।
ਸਾਧੂ ਕੇ ਸੰਗ ਸੋ ਤਨ ਪਾਵੇ।
ਜਿਸ ਤਨ ਤੇ ਸਤਿਗੁਰ ਵਰਸਾਵੈ।
ਸਾਧ ਸੰਗ ਧਰਮ ਰਾਏ ਕਰੇ ਸੇਵਾ।
ਸਾਧ ਕਾ ਸੰਗ ਸੋਭਾ ਸਭ ਦੇਵਾ।
ਸਾਧੂ ਕੇ ਸੰਗ ਪਾਪ ਪਲਾਇਨ।
ਸਾਧ ਸੰਗ ਅੰਮ੍ਰਿਤ ਗੁਣ ਗਾਇਨ।
ਸਾਧ ਕੇ ਸੰਗ ਸਰਬ ਧਾਨ ਗਰਮ।
ਨਾਨਕ ਸਾਧ ਕੇ ਸੰਗ ਸਫਲ ਜਨਮ।
ਸਾਧ ਕੇ ਸੰਗ ਨਹੀਂ ਕੁਛ ਕਾਲ।
ਦਰਸ਼ਨ ਭੇਟਤ ਹੋਤ ਨਿਹਾਲ।
ਸਾਧ ਕੇ ਸੰਗ ਕਲੂਖਤ ਹਰੇ।
ਸਾਧ ਕੇ ਸੰਗ ਨਰਕ ਬਲ ਹਰੇ।
ਸਾਧ ਕੇ ਸੰਗ ਇਹਾ ਉਹਾ ਸੁਹੇਲਾ।
ਸਾਧ ਸੰਗ ਵਿਸ਼ਵ ਪਹਿ ਮੇਲਾ।
ਜੋ ਇੱਛੇ ਸੋਈ ਫਲ ਪਾਵੇ।
ਸਾਧ ਕਾ ਸੰਗ ਨ ਮਿਥਿਆ ਜਾਵੇ।
ਪਾਰ ਬ੍ਰਹਮ ਸਾਧ ਰਿੱਧ ਬਸੇ।
ਨਾਨਕ ਉਧਰੈ ਸਾਧ ਸੰਗ ਰਸੈ।
ਸਾਧ ਕੇ ਸੰਗ ਸੁਣਿਓ ਹਰ ਨਾਉ।
ਸਾਧ ਸੰਗ ਹਰ ਕੇ ਗੁਣ ਗਾਓ।
ਬਿਸਰੇ।
ਸਾਧ ਸੰਗ ਸਰ ਪਰ ਨਿਸਤਰੈ।
ਸਾਧ ਕੇ ਸੰਗ ਲਗੇ ਪ੍ਰਭ ਮੀਠਾ।
ਸਾਧੂ ਕੈ ਸੰਗ ਘਟ ਘਟ ਡੀਠਾ।
ਸਾਧ ਸੰਗ ਪਏ ਆਗਿਆਕਾਰੀ।
ਸਾਧ ਸੰਗਤ ਭਈ ਹਮਾਰੀ।
ਸਾਧ ਕੇ ਸੰਗ ਮਿਟੇ ਸਭ ਰੋਗ।
ਨਾਨਕ ਸਾਧ ਭੇਟੇ।
ਸਾਧ ਕੀ ਮਹਿਮਾ ਵੇਦ ਨਾ ਜਾਣੇ।
ਜੇਤਾ ਸੁਣੈ ਤੇਤਾ ਬਖਿਆਨੇ।
ਸਾਧ ਕੀ ਉਪਮਾ ਤੇ ਗੁਣ ਤੇ ਦੂਰ।
ਸਾਧ ਕੀ ਉਪਮਾ ਰਹੀ ਭਰਪੂਰ।
ਸਾਧ ਕੀ ਸੋਭਾ ਕਾ ਨਾਹੀ ਅੰਤ।
ਸਾਧ ਕੀ ਸੋਭਾ ਸਦਾ ਬੇਅੰਤ।
ਸਾਧ ਕੀ ਸੋਭਾ ਊਚ ਤੇ ਉੱਚੀ।
ਸਾਧ ਕੀ ਸੋਭਾ ਮੂਰਤ ਤੇ ਉੱਚੀ।
ਸਾਧ ਕੀ ਸੋਭਾ ਸਾਧ ਬਣ ਨਾਨਕ ਸਾਧ ਪ੍ਰਭ ਏਕ।
ਸਾਧ ਬਣ ਆਈ। ਸਾਧ ਪ੍ਰਭ।
ਬ੍ਰਹਮ ਗਿਆਨੀ ਸਦਾ ਨਿਰਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ। ਬ੍ਰਹਮ ਗਿਆਨੀ ਕੈ ਧੀਰਜ ਏਕ। ਦੁਖੀ ਗਾਂਢਣ ਹਾਰ ਗੋਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹੇ। ਰੇ ਮਨ ਮੇਰੇ ਸਦਾ ਹਰ ਜਾਪ। ਆਪਨ ਕੀਆ ਕਛੂ ਨ ਹੋਏ। ਤਿਸ ਬਿਨ ਨਾਹੀ ਤੇਰੇ ਕਿਛ ਕਾਮ। ਰੂਪਵੰਤ ਹੋਏ ਨਾਹੀ ਮੋਹੈ। ਧਨਵੰਤਾ ਹੋਏ ਤੂੰ ਰਾਜੇ ਕੋ ਕਹਾਵੈ। ਹੋਏ ਬਹਿ ਦਾਤਾਰ। ਜਿਸ ਗੁਰ ਪ੍ਰਸਾਦ ਟੂਟੇ ਹਉ ਰੋਗ। ਜੋ ਮੰਦਰ ਕੋ ਥਾਮੈ। ਜਿਉ ਪਾਖਾਨ ਨਾਵ ਚੜ ਤਰੈ। ਪ੍ਰਾਣੀ ਗੁਰ ਚਰਨ ਜਿਉ ਅੰਧਕਾਰ ਦੀਪਕ ਪ੍ਰਗਾਸ। ਜਿਉ ਮਹਾ ਅਗਿਆਨ ਮਹਿ ਮਾਰਗ ਪਾਵੈ।
ਪਾਣੀ ਤਾਂ ਵੀ ਚਾਹੀਦਾ ਹੋਰ।
ਪਾਣੀ
ਪਾਣੀ ਤਾਂ ਨਹੀਂ ਚਾਹੀਦਾ।
ਪਾਣੀ ਕਿੰਨੇ
ਆਹੀ ਹੈ ਪੁੱਤ ਪਿਆ।
ਪਿਆ ਨਾ।
ਤਿੰਨ ਚਾਰ
ਉਹ ਅਗਲੇ ਵੀ ਉੱਥੋਂ ਆ ਗਏ, ਉਹਨਾਂ ਦੇ ਘਰ ਆ ਆ ਗਏ ਇੱਥੇ ਗੱਡੀ ਖੜੀ ਕਰਿਆ ਕਰ ਤਾਂ।
ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ।
ਇੱਥੇ।
ਕਾ ਡਰ ਗਿਆ, ਸਤਿਗੁਰ ਹੋਏ ਦਿਆਲ ਜਮ ਕਾ ਡਰ ਗਿਆ। ਦਿਆਲ ਤਾਂ ਸਦੀ ਸੁਖ ਦੇਹਾ, ਸਤਿਗੁਰ ਹੋਏ ਦਿਆਲ ਤਾਂ ਸਦੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਸਦੀ ਸੁਖ ਦੇਹਾ, ਸਤਿਗੁਰ ਹੋਏ ਦਿਆਲ ਤਾਂ ਸਦੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ, ਸਤਿਗੁਰ ਹੋਏ ਦਿਆਲ ਤਾਂ ਨਿਧ ਪਾਈਐ, ਸਤਿਗੁਰ ਹੋਏ ਦਿਆਲ ਤਾਂ ਨਿਧ ਪਾਈਐ, ਸਤਿਗੁਰ ਹੋਏ ਦਿਆਲ।
ਵਾਹਿਗੁਰੂ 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 ਵਾਹਿਗੁਰੂ। ਆਦਮੀ ਮਹਾਰਾਜ ਦੁੱਖ ਦੁੱਖ ਤਰਾਸ ਤਾਂ ਕੋ ਬਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਅੱਗੇ ਅਰਦਾਸ ਅਰਦਾਸ ਬਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਰ ਸ੍ਰੀ ਭਗਉਤੀ ਕੀ ਪਾਤਸ਼ਾਹੀ ਦਸਵੀਂ ਭਗਉਤੀ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹਮ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਹ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਾਹਿਬ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਕਲਗੀਧਰ ਅੰਮ੍ਰਿਤ ਦੇ ਦਾਤੇ ਸ਼ਮਸ਼ੇਰ ਮਹੱਤਵ ਲੋਕੀ ਨਾਥ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਕਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਵਾਹਿਗੁਰੂ। ਦਸਾਂ ਪਾਤਸ਼ਾਹ ਕੇ ਆਤਮਿਕ ਸਰੂਪ ਵਿਚਾਰਾ ਜੋ ਸਾਜ ਜੋ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਪ੍ਰਭਿਤ ਕਲ ਯੁਗ ਕੇ ਜਹਾਜ਼ ਹਰ ਕੇ ਆਕੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਮਹਿਮਾ ਸੁਣੇ ਜਾਏ। ਸਤਿ ਸ੍ਰੀ ਅਕਾਲ ਪੁਰਖ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਪੰਜ ਮੁਕਤੇ, ਸ਼ਹੀਦ ਰਾਮ ਜੀ ਦਾ ਹੱਡੀਆਂ ਦਸੀਆਂ ਖਾਨੀਆਂ ਜਿਨ੍ਹਾਂ ਨੂੰ ਪੈਰਾਂ ਵਾਲੇ ਰਹਿ ਨਾ ਲਿਖਿਆ ਏਕ ਲਾਈ ਤੇਗ ਵਾਹੀ ਧਰਮ ਹਿਤ ਸ੍ਰੀ ਫਤਿਹ ਕਰਤੀਆਂ ਗੁਰੂ ਪਾਣੀ ਸੰਤ ਚਰਨ ਬਦਰਾ ਦੀ ਜਾਤ ਦੇਖੇ ਸੀ ਦੇਖੇ ਸੀ ਸੰਤ ਦੇਸਾਂ ਸੋ ਸਭ ਸੰਗ ਨਿਭਾਇਆ ਤੁਮੇ ਸਚਾਰਾ ਪਿਆਰੇ ਮੇਰੇ ਪਾਤਸ਼ਾਹ ਮਹਾਂਪੁਰਖਾਂ ਸਮੂਹ ਸ਼ਹੀਦਾਂ ਸਿੰਘਾਂ ਦੀ ਕਿਰਤ ਕਮਾਈ ਦਾ ਧੰਨ ਕਰਕੇ ਖਾਲਸਾ ਸਾਹਿਬ। ਪ੍ਰਪੰਚ ਵਰਤਮਾਨ ਵਰਤਮਾਨ ਸਮੇਂ ਦੇ ਸਮੂਹ ਸ਼ਹੀਦ ਸਿੰਘਾਂ ਦੀ ਕਿਰਤ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ। ਸਰਬੱਤ ਗੁਰਦੁਆਰਿਆਂ, ਗੁਰ ਤੀਰਥਾਂ, ਗੁਰ ਧਾਮਾਂ, ਗੁਰੂ ਕੇ ਨਿਸ਼ਾਨਾਂ, ਗੁਰੂ ਸਾਹਿਬ ਜੀ ਕੇ ਪੰਜਾਂ ਤਖਤਾਂ ਦੇ ਦਰਸ਼ਨ ਪਿਆਰੇ ਦਾ ਧਿਆਨ ਕਰਕੇ ਖਾਲਸਾ ਸਾਹਿਬ। ਜੋ ਸ਼ਰਧਾ।
ਬੋਲੇ ਬੋਲੇ ਸੋ ਨਿਹਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ, ਪਾਠ ਖਤਮ ਹੋ ਗਿਆ, ਅਰਦਾਸ ਹੋ ਗਈ ਹੈ।
ਮੂੰਹ ਜੋੜੀ ਹੋਵਾਂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਉਲਟ ਦੂਤ ਮਿਲਕਰ ਮਾਰੇ ਜਨ ਕੀ
ਸਮਾਨ ਪਿਆ ਦੇ ਕੇ ਆ।
ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਸ਼ਰਨ ਪਰੇ ਪ੍ਰਭ ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਘਰ ਜਿੰਨਾ ਮਰਜ਼ੀ ਹੋਵੇ, ਉਹ ਦੋ ਤਿੰਨ ਵਾਰੀ ਜਾ ਕੇ ਤਾਂ ਗੱਲ ਠੀਕ ਆ। ਬਸ ਇਹ ਤਾਂ ਔਖੇ ਹੋ ਜਾਂਦਾ ਹੋਵੇ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਹ ਤੁਸੀਂ ਸਾਰਿਆਂ ਨੇ ਮੇਰੀ ਇਲੈਕਸ਼ਨ ਦੇ ਵਿੱਚ ਬਹੁਤ ਹੈਲਪ ਕੀਤੀ। ਮੈਂ ਬੜੀ ਦੇਰ ਤੋਂ ਸੋਚ ਰਹੀ ਸੀ ਆਉਣ ਦਾ, ਇੱਕ ਦੋ ਫੰਕਸ਼ਨ ਹੋਏ, ਮੈਨੂੰ ਪਤਾ ਨਹੀਂ ਲੱਗਿਆ ਤੇ ਮੈਂ ਉਹਦੇ ਕਰਕੇ ਮਿਸ ਹੋ ਗਈ। ਬੇਸ਼ੱਕ ਆਪਾਂ ਨਹੀਂ ਜਿੱਤੇ, ਪਰ ਤੁਸੀਂ ਜਿੰਨੀ ਹੈਲਪ ਦਿਲੋਂ ਕੀਤੀ ਸਾਰਿਆਂ ਦੇ, ਮੈਂ ਤੇ ਮੇਰਾ ਪਰਿਵਾਰ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਗੱਲ ਮੈਂ ਸਾਰੇ ਜਿੱਥੇ ਵੀ ਜਾਂਦੀ ਹਾਂ, ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਮੈਂ ਫੁੱਲ ਟਾਈਮ ਮੇਰੀ ਇੱਕ ਜੌਬ ਹੈ, ਮੈਂ ਉਹ ਕਰਦੀ ਹਾਂ। ਜੇ ਮੈਥੋਂ ਜ਼ਿਆਦਾ ਨਾ ਆਇਆ ਜਾਵੇ, ਇਹਦਾ ਮਤਲਬ ਇਹ ਨਹੀਂ ਵੀ ਮੈਂ ਤੁਹਾਨੂੰ ਜੌਬ ਨਹੀਂ ਕਰਦੀ ਜਾਂ ਮੈਂ ਤੁਹਾਡੀ ਕੇਅਰ ਨਹੀਂ ਕਰਦੀ। ਜਦੋਂ ਵੀ ਕਿਸੇ ਨੂੰ ਲੋੜ ਹੈ, ਮੇਰਾ ਨੰਬਰ ਤੁਹਾਡੇ ਸਾਰਿਆਂ ਕੋਲੇ ਹੈ, ਮੈਨੂੰ ਤੁਸੀਂ ਐਨੀ ਟਾਈਮ ਕਾਲ ਕਰੋ, ਮੈਂ ਤੁਹਾਡੇ ਲਈ ਹਾਜ਼ਰ ਰਹੂੰਗੀ।
ਹੁਣ ਵੀ ਮੇਰਾ ਸਕੇਜੂਲ ਅਗਲੇ ਵੀਕ ਆ, ਸਿਰਫ ਇੱਕ ਵੀਕ ਮੈਂ ਇੱਥੇ, ਉਸ ਤੋਂ ਬਾਅਦ ਮੈਂ ਯੂ ਐਸ ਏ ਤੋਂ ਆਉਣਾ, ਉਸ ਤੋਂ ਬਾਅਦ ਮੈਂ ਅਲਬਰਟਾ ਤੋਂ ਆਉਣਾ। ਸੋ ਇਸ ਕਰਕੇ ਮੇਰੇ ਲਈ ਆਉਣਾ ਜ਼ਰੂਰੀ ਨਹੀਂ ਵੀ ਮੈਂ ਇੱਥੇ ਤੁਹਾਡੇ ਕੋਲ ਆ ਸਕਾਂ, ਪਰ ਜੇ ਕਿਸੇ ਵੀ ਭੈਣ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਮੈਂ ਜਿਵੇਂ ਵੂਮਨ ਐਂਡ ਯੂਥ ਇੰਪਾਵਰਮੈਂਟ ਤੇ ਬਹੁਤ ਕੰਮ ਕਰਦੀ ਹਾਂ, ਕਿਸੇ ਨੂੰ ਫੀਸ ਭਰਨ ਦੀ ਲੋੜ ਹੈ, ਕੋਈ ਸਟਰਗਲ ਕਰ ਰਿਹਾ ਫਾਈਨੈਂਸ਼ੀਅਲੀ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਤੇ ਜਿੰਨੀ ਕੁ ਮੇਰੀ ਪਹੁੰਚ ਹੋਈ ਮੈਂ ਤੁਹਾਨੂੰ ਸਾਰਿਆਂ ਨੂੰ ਸਪੋਰਟ ਕਰੂੰਗੀ। ਤੇ ਮੈਂ ਜਿਵੇਂ ਆਪਾਂ ਕਹਿੰਦੇ ਇਲੈਕਸ਼ਨ ਦੇ ਵਿੱਚ ਆਉਣ ਦਾ ਮੇਰਾ ਮਸਲਾ ਇਹ ਨਹੀਂ ਵੀ ਆਪਾਂ ਐਮਪੀ ਬਣਨਾ, ਮੇਰਾ ਮੇਰਾ ਜਿਹੜਾ ਪਰਪਸ ਸੀ ਆਪਾਂ ਲੋਕਾਂ ਦੀ ਹੈਲਪ ਕਰਨੀ ਆ। ਤੇ ਮੈਂ ਕਹਿੰਦੀ ਹਾਂ ਵੀ ਇਹ ਹਾਰ ਨਹੀਂ ਆਪਣੀ, ਇਹ ਤਾਂ ਬਿਗਨਿੰਗ ਹੈ। ਜਦੋਂ ਅਗਲੀ ਵਾਰ ਇਲੈਕਸ਼ਨ ਹੋਈ ਆਪਾਂ ਫੇਰ ਜ਼ੋਰ ਸ਼ੋਰ ਲਾਵਾਂਗੇ ਪੂਰਾ ਤੇ ਆਪਾਂ ਜਿੱਤਾਂਗੇ। ਇੰਨਾ ਕਹਿੰਦੇ ਹੋਏ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ। Thank you. ਮਿਲਣ ਆਓ ਕਿਸੇ ਦਿਨ, ਬਣਾਓ ਪਲਾਨ। ਇਹ ਬਹੁਤ ਲੜਦੀ ਆ। ਕਿਹਦੇ ਜੁਲਾਈ ਚ ਗਈ ਸੀ ਹਾਂ, ਤੁਸੀਂ ਉਹਨਾਂ ਦਾ ਕਿਹਦਾ ਵਿਆਹ ਕਿੰਨਾ ਸੀਗਾ? ਮੈਂ ਮੈਂ ਐਕਚੁਅਲੀ ਮੇਰੀ ਸਿਸਟਰ ਹੈ ਜਰਾ। ਅੱਛਾ ਅੱਛਾ ਅੱਛਾ, ਉਹਦੇ ਸੱਚ ਹਾਂ, ਯਾ, ਉਹ ਸਾਡੇ ਹੈਗੇ ਆ।
ਲਓ ਜੀ, ਅਰਦਾਸ ਤੋਂ ਬਾਅਦ ਹੁਣ ਸਮਾਂ ਹੋ ਚੁੱਕਿਆ ਹੈ ਕੋਈ ਲੰਗਰ ਪਾਣੀ ਦਾ। ਲੰਗਰ ਪਾਣੀ ਲਿਆਂਦਾ ਗਿਆ ਹੈ ਸਾਡੇ ਪ੍ਰਧਾਨ ਜੀ
ਆ ਆ ਜਾ ਇੱਥੇ ਮੇਰੀ ਕਰਿਆ ਕਰ।
ਤੇ ਹੋਰ ਸਾਰੇ ਸਹਿਯੋਗ ਨਾਲ ਲੋਕੀ ਚਾਹ ਪਾਣੀ ਛਕ ਰਹੇ ਹਨ ਬੜੇ ਖੁਸ਼ ਹੋ ਕੇ। ਤੁਸੀਂ ਦੇਖ ਸਕਦੇ ਹੋ, ਬੜੇ ਉਤਸ਼ਾਹ ਨਾਲ ਇਹ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਤੇ ਰੱਬ ਕੋਲੋਂ ਸ਼ਾਂਤੀ ਲਈ ਦੁਆਵਾਂ ਮੰਗੀਆਂ ਗਈਆਂ।
ਵਾਹਿਗੁਰੂ ਅੱਗੇ ਅਰਦਾਸ ਕੀਤੀ ਗਈ ਕਿ ਸਾਰਿਆਂ ਨੂੰ ਤੰਦਰੁਸਤੀ ਬਖਸ਼ੋ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ। ਇਹ ਸਾਰਾ ਪ੍ਰੋਗਰਾਮ ਸੌਰੀ ਕੈਨੇਡਾ ਵੱਲੋਂ ਸੁਰਿੰਦਰ ਕੁਮਾਰ ਸੈਣੀ ਦੇ ਸਹਿਯੋਗ ਨਾਲ ਲਿਖਿਆ ਗਿਆ। ਧੰਨਵਾਦ ਜੀ। ਫਿਰ ਅਗਲੇ ਐਪੀਸੋਡ ਦੇ ਵਿੱਚ ਵੀ ਤੁਹਾਡੇ ਨਾਲ ਮੁਲਾਕਾਤ ਹੋਵੇਗੀ।
ਅੱਛਾ।
ਸੌਰੀ ਕੈਨੇਡਾ।
ਅੱਛਾ ਅੱਛਾ, ਉਹਦੇ ਸੱਚ ਹਾਂ, ਉਹ ਸਾਡੇ ਹੈਗੇ ਆ।